ਸੁਤੰਤਰਤਾ ਸੰਗਰਾਮੀ ਦੀ ਜੀਵਨ ਗਾਥਾ ਮਹਿਮਾ ਸਿੰਘ ਧਾਲੀਵਾਲ ਜੀ ਦੀ ਪੁਸਤਕ ਰਿਲੀਜ਼ ਤੇ ਬਹੁਤ ਬਹੁਤ ਵਧਾਈ ਔਜਲਾ ਸਾਹਿਬ ਨੂੰ ਪੇਸ਼ ਕਰਦਾ ਹਾਂ, ਜੋ ਇਸ ਪੁਸਤਕ ਦੇ ਸੰਪਾਦਕ ਹਨ। ਉਹਨਾਂ ਦੇ ਪਰਿਵਾਰ ਨੂੰ ਵੀ, ਧਾਲੀਵਾਲ ਸਾਹਿਬ ਦੇ ਪਰਿਵਾਰ ਨੂੰ ਵੀ ਮੈਂ ਵਧਾਈ ਪੇਸ਼ ਕਰਦਾ ਹਾਂ। ਤੇ ਪੁਸਤਕ ਤੇ ਜੋ ਪਰਚਾ ਪੜ੍ਹਿਆ ਗਿਆ ਹੈ ਜੋੜਾ ਸਾਹਿਬ ਵੱਲੋਂ, ਬਹੁਤ ਹੀ ਖੂਬਸੂਰਤ ਪੜ੍ਹਿਆ ਗਿਆ ਹੈ। ਜੋ ਧਾਲੀਵਾਲ ਸਾਹਿਬ ਦੇ ਸਾਥੀ ਸਨ, ਉਹ ਵੀ ਬਹੁਤ ਅੱਛਾ ਸੁੰਦਰ ਬੋਲ ਕੇ ਗਏ ਹਨ। ਮੈਂ ਤੇ ਮੁਖਤਸਰ ਤੌਰ ਤੇ ਹੀ ਗੱਲ ਕਰਾਂਗਾ। ਮੁੱਲਾਂਪੁਰ ਗਰੀਬਦਾਸ ਦੇ ਨਿਵਾਸੀ ਮਹਿਮਾ ਸਿੰਘ ਜੀ ਧਾਲੀਵਾਲ ਦੀ ਜੋ ਆਯੂ ਹੈ, ਉਹ 75 ਸਾਲ ਤੇ 25 ਮਹੀਨੇ ਉਹਨਾਂ ਨੇ ਭੋਗੀ ਹੈ। ਤੇ ਧਾਰਮਿਕਤਾ ਤੇ ਸਿਆਸਤ ਦੀ ਜੋ ਗੁੜ੍ਹਤੀ ਸੀ, ਉਹਨਾਂ ਨੂੰ ਆਪਣੇ ਪਰਿਵਾਰ ਦੇ ਵਿੱਚੋਂ ਹੀ ਮਿਲ ਗਈ ਸੀ। ਇਹਨਾਂ ਦੇ ਜੋ ਪਿਤਾ ਜੀ ਸਨ, ਉਹ ਜਥੇਦਾਰ ਸਨ। ਇਹਨਾਂ ਦੇ ਘਰੇ ਹੀ, ਤੁਸੀਂ ਹੈਰਾਨ ਹੋਵੋਗੇ, ਇਹਨਾਂ ਦੇ ਘਰੇ ਹੀ ਅਕਾਲੀ ਦਲ ਦੀਆਂ ਬੈਠਕਾਂ ਹੋਇਆ ਕਰਦੀਆਂ ਸਨ, ਇਹਨਾਂ ਦੇ ਘਰੇ ਹੀ ਕਾਂਗਰਸ ਦੀਆਂ ਬੈਠਕਾਂ ਹੋਇਆ ਕਰਦੀਆਂ ਸਨ। ਜਿਸ ਤਰ੍ਹਾਂ ਕਿ ਜ਼ਿਕਰ ਕੀਤਾ ਇਹ ਬੀਬੀ ਜੀ ਮੋਹਣੀ ਤੂਰ ਜੀ ਦੇ ਦਾਦਾ ਜੀ ਡਕੌਤਾ ਜੀ ਤੇ ਆਪਣੇ ਦੂਸਰੇ ਜੋ ਸਾਥੀ ਬੋਲ ਕੇ ਗਏ ਨੇ, ਹੋਰ ਇਸ ਇਲਾਕੇ ਦੇ ਜੋ ਪ੍ਰਸਿੱਧ ਵਿਅਕਤੀ ਸਨ, ਲੀਡਰ ਸਨ ਸਾਰੀਆਂ ਪਾਰਟੀਆਂ ਦੇ, ਉਹਨਾਂ ਨਾਲ ਤਕਰੀਬਨ ਇਹਨਾਂ ਦਾ ਮੇਲ। ਮਹਿਮਾ ਸਿੰਘ ਧਾਲੀਵਾਲ ਜੀ ਰਾਈਟਰ ਵੀ ਸਨ। ਇਹ ਜੋ ਪੁਸਤਕ ਹੈ, ਪੁਸਤਕ ਦੇ ਵਿੱਚ ਜ਼ਿਆਦਾ ਉਹਨਾਂ ਦੇ ਲਿਖਿਆ ਹੋਇਆ ਹੈ ਕਿ ਇਹ ਪੱਤਰਾਂ ਦਾ ਆਦਾਨ ਪ੍ਰਦਾਨ ਹੈ, ਫੋਟੋਆਂ ਜਿਹੜੀਆਂ ਹੈਗੀਆਂ, ਮੈਂ ਤੇ ਦੇਖ ਕੇ ਬੜਾ ਹੀ ਹੈਰਾਨ ਹੋਇਆ। ਤੇ ਇਹਨਾਂ ਦਾ ਜੋ ਮੇਲ ਸੀ, ਉਹ ਦਰਸ਼ਨ ਸਿੰਘ ਫੇਰੂਆਂ, ਜਿਹੜੇ ਬੜੇ ਨੋਨ ਲੀਡਰ ਰਹੇ ਨੇ, ਤੇ ਉਮਰਾਨਗਰ ਸਾਹਿਬ ਤੇ ਹੋਰ ਭਗਤ ਸਿੰਘ, ਸ਼ਹੀਦ ਆਜ਼ਮ ਭਗਤ ਸਿੰਘ ਦਾ ਪਰਿਵਾਰ, ਕਰਨੈਲ ਸਿੰਘ ਈਸਰੂ ਜੀ ਦਾ ਪਰਿਵਾਰ ਤੇ ਹੋਰ ਜੋ ਲੀਡਰ ਲਾਲਾ ਜਗਤ ਨਾਰਾਇਣ, ਇਹ ਸਾਰਿਆਂ ਦੇ ਨਾਲ ਇਹਨਾਂ ਦਾ ਜੋ ਸੀ ਸੰਪਰਕ ਸੀ। ਤੇ 1933 ਦੇ ਵਿੱਚ ਇਹਨਾਂ ਨੇ ਉਹਨਾਂ ਦਿਨਾਂ ਦੇ ਵਿੱਚ ਜਦੋਂ ਮੈਟ੍ਰਿਕ ਕੀਤੀ ਹੈ, ਉਦੋਂ ਕੋਈ ਟਾਵੇਂ ਟਾਵੇਂ ਮੈਟ੍ਰਿਕ ਹੁੰਦੇ ਸੀ ਪਿੰਡ ਦੇ ਵਿੱਚ। ਜਦੋਂ ਮੈਂ ਮੈਟ੍ਰਿਕ ਕੀਤੀ ਹੈ, ਮੈਨੂੰ ਯਾਦ ਹੈ ਵੀ ਸਾਡੇ ਪਿੰਡ ਦੇ ਵਿੱਚ ਅਸੀਂ ਚਾਰ ਮੁੰਡੇ ਸੀ ਜਿਨ੍ਹਾਂ ਨੇ ਮੈਟ੍ਰਿਕ ਕੀਤੀ ਸੀ 1953 ਦੇ ਵਿੱਚ, ਓਲਡ ਮੈਟ੍ਰਿਕ, ਪੰਜਾਬ ਯੂਨੀਵਰਸਿਟੀ ਸੋਲਨ ਸ਼ਿਮਲਾ ਹਿੱਲ ਤੋਂ, ਜਿਹੜੀ ਕਿ ਯੂਨੀਵਰਸਿਟੀ ਇੱਥੇ ਆ ਗਈ ਹੈ। ਤੇ 1932 ਦੇ ਵਿੱਚ ਮੈਟ੍ਰਿਕ ਇਹਨਾਂ ਦਾ ਪਾਸ ਕਰਨਾ ਇੱਕ ਬਹੁਤ ਮਾਰਕੇ ਵਾਲੀ ਗੱਲ ਹੈ। ਫੌਜ 'ਚ 1933 ਚਲੇ ਜਾਂਦੇ ਨੇ ਤੇ ਇਹ ਵੱਖੋ ਵੱਖ ਜੇਲ੍ਹਾਂ ਦੇ ਵਿੱਚ, ਲਾਹੌਰ ਸ਼ਾਹੀ ਜੋ ਕਿਲ੍ਹਾ ਹੈ, ਉਹ ਜੇਲ੍ਹ 'ਚ ਰਹਿੰਦੇ ਨੇ, ਮੁਜ਼ੱਫਰਗੜ੍ਹ ਜੇਲ੍ਹ 'ਚ ਰਹਿੰਦੇ ਨੇ, ਲਾਇਲਪੁਰ ਜੇਲ੍ਹ 'ਚ ਰਹਿੰਦੇ ਨੇ। ਤੇ ਜਿਹੜੇ ਸਾਥੀ ਇਹਨਾਂ ਦੇ ਹੋਰ ਸੀ ਅਰਜਨ ਸਿੰਘ ਗੜਗੱਜ ਵਗੈਰਾ, ਊਧਮ ਸਿੰਘ ਜੀ, ਦੇਸ਼ਬੰਧੂ ਜੀ ਇਹਨਾਂ ਦੇ ਨਾਲ ਸੀ। ਜੋ ਇਹਨਾਂ ਨੂੰ ਖਾਣਾ ਵਗੈਰਾ ਮਿਲਦਾ ਸੀ, ਖਾਣਾ ਉਹ ਅੱਛਾ ਨਹੀਂ ਸੀ ਮਿਲਦਾ, ਬੜਾ ਘਟੀਆ ਮਿਲਦਾ ਸੀ। ਇਹਨਾਂ ਨੇ ਆਪਣੀ ਲਿਖਤ ਦੇ ਵਿੱਚ ਲਿਖਿਆ ਵੀ ਸਾਨੂੰ ਗਾਲਾਂ ਵੀ ਇਹੋ ਜਿਹੀਆਂ ਕੱਢਦੇ ਸੀ ਜਿਹੜੀਆਂ ਕਿ ਅਸੀਂ ਬਰਦਾਸ਼ਤ ਨਹੀਂ ਸੀ ਕਰ ਸਕਦੇ, ਪਰ ਅਸੀਂ ਦੇਸ਼ ਨੂੰ ਆਜ਼ਾਦ ਕਰਾਉਣਾ ਸੀ ਤੇ ਅਸੀਂ ਕੋਈ ਈਨ ਨਹੀਂ ਮੰਨੀ ਜਾਂ ਕੋਈ ਮਾਫੀ ਨਹੀਂ ਮੰਗੀ ਤੇ ਅਸੀਂ ਜਿਹੜਾ ਹੈਗਾ ਜੇਲ੍ਹਾਂ ਮਤਲਬ ਕੱਟੀਆਂ ਨੇ, ਤਸੀਹੇ ਝੱਲੇ ਨੇ ਤੇ ਡਿਸਚਾਰਜ ਹੋ ਕੇ ਆਪਣੇ ਪਿੰਡ ਦੇ ਵਿੱਚ ਆ ਗਏ ਤੇ 5 ਸਾਲ ਜੇਲ੍ਹ ਕੱਟਣ ਤੋਂ ਬਾਅਦ ਤੇ ਪਿੰਡ ਦੇ ਵਿੱਚ ਹੀ ਇਹਨਾਂ ਨੂੰ ਜੂਹ ਬੰਦ ਕਰ ਦਿੱਤਾ ਗਿਆ। ਤੇ 1946 ਦੇ ਵਿੱਚ ਇਹ ਕਾਂਗਰਸ ਦੇ ਖਰੜ ਜੋ ਤਹਿਸੀਲ ਹੈ ਉੱਥੇ ਦੇ ਪ੍ਰਧਾਨ ਵੀ ਰਹੇ, ਪਿੰਡ ਦੇ ਸਰਪੰਚ ਵੀ ਰਹੇ, ਕਿਸਾਨ ਕਮੇਟੀ ਦੇ ਪ੍ਰਧਾਨ ਵੀ ਰਹੇ, ਬਾਅਦ ਚ ਕਮਿਊਨਿਸਟ ਪਾਰਟੀ ਵੀ ਚਲੇ ਗਏ। ਲਿਖਦੇ ਨੇ ਵੀ ਜਿਹੜੀਆਂ ਸਾਨੂੰ ਆਸਾਂ ਸੀਗੀਆਂ ਉਹ ਤੇ ਮਤਲਬ ਨਹੀਂ ਕੰਮਕਾਰ ਹੋਏ ਤੇ ਇਸੇ ਕਰਕੇ ਜਿਹੜੀ ਮੈਨੂੰ ਪਾਰਟੀ ਸੀ ਬਦਲਣੀ ਪਈ, ਬਾਅਦ ਚ ਮਾਰਕਸਿਸਟ ਹੋ ਗਏ। ਤੇ ਦੇਖੋ ਸਮਾਜ ਸੇਵੀ ਕਿੱਡੇ ਵੱਡੇ ਸੀ। ਪਿੰਡ ਦੇ ਵਿੱਚ ਇੱਕ ਦਿਨ ਅਸੀਂ ਦਾਨ ਕਰਦੇ ਹਾਂ, ਲੋਕ ਦਾਨ ਕਰਦੇ ਨੇ, ਕਹਿੰਦੇ ਜੀ ਫਲਾਣੇ ਨੇ ਦਾਨ ਕੀਤਾ, ਉਹ ਪੈਸਾ ਦਾਨ ਹੁੰਦਾ ਹੈ। ਇਹਨਾਂ ਨੇ ਗਿਆਨ ਦਾਨ ਕੀਤਾ, ਗਿਆਨ ਦਾਨ ਵੀ ਕੀਤਾ ਜੇਲ੍ਹਾਂ ਕੱਟਣ ਤੋਂ ਬਾਅਦ। ਸੁਤੰਤਰਤਾ ਸੰਗਰਾਮੀ ਸੀ ਉਸ ਮਤਲਬ ਹੈ ਇਹਨਾਂ ਨੇ ਗਿਆਨ ਦਾਨ ਕੀਤੇ, ਪਿੰਡ 'ਚ ਲਾਇਬ੍ਰੇਰੀ ਕਾਇਮ ਕੀਤੀ, ਮਾਤਾ ਗੁਜਰੀ ਲਾਇਬ੍ਰੇਰੀ। ਤੇ 1947 ਦੇ ਵਿੱਚ ਜਦੋਂ ਦੇਸ਼ ਦੀ ਬਟਵਾਰਾ ਹੋਇਆ, ਉਦੋਂ ਉਹਨਾਂ ਨੇ ਅਮਨ ਕਮੇਟੀ ਜਿਹੜੀ ਸੀ ਉਹ ਕਾਇਮ ਕੀਤੀ ਤੇ ਕਿਸੇ ਵੀ ਮੁਸਲਮਾਨ ਨੂੰ ਆਪਣੇ ਪਿੰਡ ਦੇ ਨੂੰ ਲਾਗੇ ਚਾਗੇ ਨੂੰ ਮਰਨ ਨਹੀਂ ਦਿੱਤਾ। ਉਹ ਸਾਰੇ ਇਹਨਾਂ ਨੇ ਸੇਫ ਪਹੁੰਚਾਏ ਖਰੜ, ਜਿਹੜੇ ਕਿ ਮਾਈਗ੍ਰੇਟ ਹੋ ਕੇ ਪਾਕਿਸਤਾਨ ਚਲੇ ਗਏ। ਤੇ ਬੜੀ ਹੈਰਾਨਗੀ ਦੀ ਗੱਲ ਹੈ ਤੇ ਬੜੀ ਖੁਸ਼ੀ ਦੀ ਵੀ ਗੱਲ ਹੈ ਤੇ ਮੱਲੋ ਮੱਲੀ ਸਿਰ ਝੁਕ ਜਾਂਦਾ ਹੈ ਵੀ ਇਹਨਾਂ ਦੇ ਘਰ ਜੋ ਭਗਤ ਸਿੰਘ ਸ਼ਹੀਦ ਆਜ਼ਮ ਦੀ ਜੋ ਮਾਤਾ ਜੀ ਸਨ ਤੇ ਕਰਨੈਲ ਸਿੰਘ ਈਸਰੂ ਜੋ ਖੰਨੇ ਦੇ ਲਾਗੇ ਪਿੰਡ ਹੈ, ਉਹਨਾਂ ਦੇ ਮਾਤਾ ਜੀ ਸਨ ਤੇ ਪਰਿਵਾਰ ਸੀ, ਉਹ ਵੀ ਇਹਨਾਂ ਦੇ ਘਰ ਆ ਕੇ ਉਹਨਾਂ ਨੇ ਵੀ ਚਰਨ ਪਾਏ ਨੇ। ਇਸ ਤਰ੍ਹਾਂ ਹੋਰ ਵੀ ਸੁਤੰਤਰਤਾ ਸੰਗਰਾਮੀ ਵਗੈਰਾ ਆਉਂਦੇ ਰਹਿੰਦੇ ਸੀ। ਜਿਸ ਤਰ੍ਹਾਂ ਕਿ ਪਹਿਲੇ ਮੈਂ ਦੱਸਿਆ ਵੀ ਹਰ ਇੱਕ ਪਾਰਟੀ ਲੀਡਰ ਦਾ ਇਹਨਾਂ ਦਾ ਮੇਲ ਮਿਲਾਪ ਸੀ। ਮੈਂ ਬੜਾ ਪੜ੍ਹ ਕੇ ਹੈਰਾਨ ਹੋਇਆ, ਬੀਬੀ ਮੋਹਣੀ ਜੀ, ਇਹ ਪੰਨਾ 75 ਤੇ ਜੋ ਇਹ ਕਿਤਾਬ ਹੈ ਉਹ 'ਚ ਲਿਖਿਆ ਹੈ ਵੀ ਸਰਦਾਰ ਪਾਲ ਸਿੰਘ ਢਿੱਲੋਂ, ਉਹ ਵੀ ਜਦੋਂ ਇਹਨਾਂ ਦੀ ਦੂਸਰੀ ਬਰਸੀ ਸੀ, ਉਹ ਵੀ ਉਹ ਦੂਸਰੀ ਬਰਸੀ 'ਚ ਸ਼ਾਮਲ ਹੋਏ। ਤੇ ਪਾਲ ਸਿੰਘ ਢਿੱਲੋਂ ਮੇਰੇ ਚੀਫ ਇੰਜੀਨੀਅਰ ਸੀਗੇ ਤੇ ਉਹਨਾਂ ਨੇ ਇੱਕ ਪੁਸਤਕ ਲਿਖੀ ਸੀ, ਟੇਲ ਆਫ ਫਾਈਵ ਰਿਵਰਸ। ਤੇ ਉਹ ਕਮਿਊਨਿਸਟ ਲੀਨਿੰਗ ਦੇ ਸੀਗੇ, ਮਾਰਕਸਿਸਟ ਸੀਗੇ ਤੇ ਡੈਮੋਕ੍ਰੈਟਿਕ ਫੋਰਮ ਦੇ ਉਹ ਕਨਵੀਨਰ ਰਹੇ ਨੇ। ਇਹਨਾਂ ਬਾਰੇ ਬੜਾ ਕੁਝ ਕਿਹਾ ਜਾ ਸਕਦਾ, ਤੇ ਕਿਉਂਕਿ ਸਾਰੇ ਹੋਰ ਵੀ ਆਪਣੇ ਬੁਲਾਰੇ ਨੇ ਬੋਲਣਾ, ਇਸ ਕਰਕੇ ਮੈਂ ਜ਼ਿਆਦਾ ਕੁਛ ਨਾ ਕਹਿੰਦਾ ਹੋਇਆ ਮੈਂ ਉਹਨਾਂ ਨੂੰ ਨਮਨ ਕਰਦਾ ਹਾਂ ਤੇ ਇਸ ਪੁਸਤਕ ਰਿਲੀਜ਼ ਹੋਣ ਤੇ ਔਜਲਾ ਸਾਹਿਬ ਨੂੰ ਤੇ ਪਰਿਵਾਰ ਨੂੰ, ਸਮਸਤ ਪਰਿਵਾਰ ਨੂੰ ਮੈਂ ਮੁਬਾਰਕਬਾਦ ਦਿੰਦਾ ਹਾਂ। ਬਹੁਤ ਬਹੁਤ ਧੰਨਵਾਦ।
ਇਹਨਾਂ ਤੋਂ ਬਾਅਦ ਸਾਡੇ ਪੰਜਾਬੀ ਵਿਸ਼ਵ ਪ੍ਰਚਾਰ ਸਭਾ ਚੰਡੀਗੜ੍ਹ ਦੇ ਪ੍ਰਧਾਨ ਪ੍ਰਿੰਸੀਪਲ ਬਹਾਦਰ ਸਿੰਘ ਗੋਸਲ ਜੀ ਆਪਣੇ ਵਿਚਾਰ ਰੱਖਣਗੇ।
ਅੱਜ ਦੇ ਇਸ ਬਿਲਕੁਲ ਵਿਲੱਖਣ, ਅਨੋਖੇ ਤੇ ਬਹੁਤ ਹੀ ਮਹੱਤਵਪੂਰਨ ਸਮਾਗਮ ਦੇ ਵਿੱਚ ਹਾਜ਼ਰ ਮੇਰੇ ਸਾਰੇ ਸਾਹਿਤਕਾਰ ਸਾਥੀਓ, ਅੱਜ ਦਾ ਜੋ ਸਾਡਾ ਪ੍ਰਧਾਨਗੀ ਮੰਡਲ ਹੈ, ਉਹ ਵੀ ਬੜਾ ਵਿਚਿੱਤਰ ਹੈ, ਕਿਉਂਕਿ ਸਾਡੇ ਪ੍ਰਧਾਨਗੀ ਮੰਡਲ 'ਚ ਹੀ ਦੋ PCS ਅਫਸਰ ਬੈਠੇ ਨੇ ਸਾਡੇ ਤੇ ਨਾਲ ਹੀ ਸਾਹਿਤਕਾਰ ਬੈਠੇ ਨੇ। ਦੂਜੀ ਗੱਲ ਇਹ ਹੈ ਕਿ ਅੱਜ ਦਾ ਜੋ ਫੰਕਸ਼ਨ ਹੈ, ਇਹਦਾ ਬੜਾ ਹੀ ਮਹੱਤਵਪੂਰਨ ਪ੍ਰੋਗਰਾਮ, ਮਹੱਤਵਪੂਰਨ ਇਹਦਾ ਉਦੇਸ਼ ਆ, ਕਿਉਂਕਿ ਜੋ ਕਿਤਾਬ ਰਿਲੀਜ਼ ਕੀਤੀ ਜਾ ਰਹੀ ਹੈ, ਉਸਦੇ ਵਾਸਤੇ ਇਤਨੀ ਵੱਡੀ ਸੰਖਿਆ ਵਿੱਚ ਜਿਹੜੇ ਪਤਵੰਤੇ ਸੁੱਜਣ ਲੋਕ ਆਏ ਨੇ, ਬੁੱਧੀਜੀਵੀ ਸਾਹਿਤਕਾਰ ਆਏ ਨੇ, ਉਹ ਦੋ ਗੱਲਾਂ ਦਾ ਸਬੂਤ ਦਿੰਦੇ ਨੇ। ਉਹ ਦੋ ਗੱਲਾਂ ਕੀ ਨੇ? ਇੱਕ ਗੱਲ ਤਾਂ ਇਹ ਸਬੂਤ ਆ ਕਿ ਸਾਡੇ ਸਮਾਜ ਵਿੱਚ ਅੱਜ ਵੀ ਸਾਰੇ ਲੋਕ ਔਜਲਾ ਸਾਹਿਬ ਨੂੰ ਬਹੁਤ ਪਿਆਰ ਕਰਦੇ ਨੇ। ਸਮਾਜ ਵਿੱਚ ਔਜਲਾ ਸਾਹਿਬ ਨੂੰ ਬਹੁਤ ਪਿਆਰ ਮਿਲਦਾ ਹੈ, ਇਹੀ ਉਹਨਾਂ ਦੇ ਪਿਆਰ ਸਦਕਾ ਹੀ ਇੰਨੇ ਲੋਕ ਇਕੱਠੇ ਹੋਏ ਨੇ। ਦੂਜੀ ਗੱਲ ਇਹ ਆ ਕਿ ਅੱਜ ਵੀ ਸਾਡੇ ਸਾਹਿਤਕਾਰਾਂ, ਸਾਡੇ ਲੋਕਾਂ ਦੇ ਵਿੱਚ ਕੁਝ ਆਪਣੇ ਜੋ ਸਾਡੇ ਦੇਸ਼ ਪ੍ਰੇਮੀ ਰਹੇ ਨੇ, ਸਾਡੇ ਬਜ਼ੁਰਗ ਜਿਨ੍ਹਾਂ ਨੇ ਸਾਡੇ ਲਈ ਕੁਰਬਾਨੀਆਂ ਕੀਤੀਆਂ ਨੇ, ਉਹਨਾਂ ਨੂੰ ਸਿੱਧਾ ਕਰਨ ਨੂੰ ਮਨ ਕਰਦਾ ਹੋਗਾ। ਅੱਜ ਇਸੇ ਕਰਕੇ ਵੀ ਆਏ ਹਾਂ, ਕਿਉਂਕਿ ਮੈਨੂੰ ਪਤਾ ਹੈ ਸਰਦਾਰ ਹਰੀ ਸਿੰਘ ਬੈਠੇ ਨੇ ਇੱਥੇ ਆਪਣੇ, ਉਹ ਬਹੁਤ ਆਪਣੇ ਜਿਹੜੇ ਹੈ ਸਾਡੇ ਗਦਰੀ ਬਾਬੇ, ਉਹਨਾਂ ਬਾਰੇ ਬਹੁਤ ਉਹਨਾਂ ਨੇ ਕੰਮ ਕੀਤਾ ਹੈ। ਉਹ ਇਸੇ ਕਰਕੇ ਆਏ ਨੇ ਕਿ ਉਹ ਚਾਹੁੰਦੇ ਕਿ ਦੇਖੀਏ ਕਿ ਗਦਰੀ ਬਾਬਾ ਬਾਰੇ ਕੀ ਕੁਝ ਲਿਖਿਆ ਗਿਆ, ਕੀ ਕੁਝ ਕਿਹਾ ਗਿਆ। ਔਰ ਜਿੱਥੇ ਤੱਕ ਕਿਤਾਬ ਦਾ ਸੰਬੰਧ ਆ, ਮਹਿਮਾ ਸਿੰਘ ਜੀ ਬਾਰੇ ਕਿਤਾਬ 'ਚ ਬਹੁਤ ਕੁਝ ਲਿਖਿਆ ਹੈ ਔਰ ਮੈਂ ਹੈਰਾਨ ਹਾਂ ਕਿ ਔਜਲਾ ਸਾਹਿਬ ਆਪਣੇ ਇਤਨੇ ਜਿਹੜਾ ਮਕਸੂਦ ਉਹਨਾਂ ਦਾ ਟਾਈਮ ਆ, ਕਿੰਨੇ ਮੰਤਰੀਆਂ ਨਾਲ ਕੰਮ ਕਰਦੇ ਨੇ, ਹਰ ਵੇਲੇ ਉਹਦੀ ਡਿਊਟੀ ਲੱਗੀ ਰਹਿੰਦੀ ਹੈ ਕਿਤੇ ਨਾ ਕਿਤੇ, ਉਹ ਫਿਰ ਵੀ ਲਿਖ ਦਿੰਦੇ ਨੇ। ਪਹਿਲੇ ਉਹਨਾਂ ਦੀਆਂ ਕਈ ਕਿਤਾਬਾਂ ਉਹਨਾਂ ਦੀਆਂ ਰਿਲੀਜ਼ ਹੋ ਚੁੱਕੀਆਂ ਨੇ ਤੇ ਇਸ ਕਰਕੇ ਉਹ ਪਤਾ ਨਹੀਂ ਕਿਵੇਂ ਕਿਵੇਂ ਸਮਾਂ ਕੱਢਦੇ ਨੇ, ਕਿਉਂਕਿ ਕਿਤਾਬ ਭਾਵੇਂ ਸੰਪਾਦਿਤ ਕਰਨੀ ਹੋਵੇ, ਬਲਕਿ ਸੰਪਾਦਨ ਕਰਨ 'ਚ ਜ਼ਿਆਦਾ ਹੋਰ ਸਮਾਂ ਲੱਗਦਾ ਹੈ, ਕਿਉਂ ਮੈਂ ਆਪ ਹੀ ਲਿਖਦਾ ਔਰ ਮੈਨੂੰ ਪਤਾ ਹੈ ਕਿ ਮੇਰੀ ਕਿਤਾਬ ਦੀ "ਆ ਜਾ ਮੇਰਾ ਪਿੰਡ ਦੇਖ ਲਾ", ਉਹਦੇ ਵਿੱਚ ਵੀ ਮੈਂ ਇੱਕ ਲੇਖ ਸੀ ਮੁੱਲਾਂਪੁਰ ਬਾਰੇ, ਉਹਦੇ ਵਿੱਚ ਬਹੁਤ ਹੀ ਬਚਿੱਤਰਾਂ ਨੇ ਉਸ ਆਪਣੇ ਪਿੰਡ ਦਾ ਦਰਪਣ ਪੇਸ਼ ਕੀਤਾ ਹੈ। ਅੱਜ ਫਿਰ ਉਹਨਾਂ ਨੇ ਇਸ ਕਿਤਾਬ ਦੇ ਵਿੱਚ ਵੀ ਬਹੁਤ ਹੀ ਵਧੀਆ ਢੰਗ ਨਾਲ ਆਪਣੇ ਜਿੱਥੇ ਮਹਿਮਾ ਸਿੰਘ ਸ਼ਰਧਾਂਜਲੀਆਂ ਭੇਟ ਕੀਤੀਆਂ ਨੇ, ਉੱਥੇ ਨਾਲ ਹੀ ਸਾਨੂੰ ਵੀ ਉਤਸ਼ਾਹ ਹੈ ਕਿ ਅਸੀਂ ਵੀ ਸਾਰੇ ਸਾਹਿਤਕਾਰ ਉੱਠੀਏ ਅਤੇ ਜਿਤਨੇ ਆਪਣੇ ਅਣਗੌਲੇ ਆਪਣੇ ਸਾਡੇ ਗਦਰੀ ਬਾਬੇ ਰਹੇ ਨੇ ਜਾਂ ਸਾਡੇ ਦੇਸ਼ ਪ੍ਰੇਮੀ ਰਹੇ ਨੇ, ਜਿਨ੍ਹਾਂ ਨੇ ਲਈ ਕੁਰਬਾਨੀਆਂ ਕੀਤੀਆਂ ਨੇ, ਜੇਲ੍ਹਾਂ ਕੱਟੀਆਂ ਨੇ, ਸਾਨੂੰ ਉਹਨਾਂ ਨੂੰ ਉਜਾਗਰ ਕਰਨਾ ਬਹੁਤ ਜ਼ਰੂਰੀ ਆ। ਦੂਸਰੀ ਗੱਲ ਇਹ ਆ ਕਿ ਮੈਂ ਹੈਰਾਨ ਆ ਕਿ ਆਪਣੇ ਸਾਡੇ ਨਾਲ ਮੁੱਲਾਂਪੁਰ, ਕੋਈ ਦੂਰ ਨਹੀਂ, ਚੰਡੀਗੜ੍ਹ ਦੇ ਜੜ੍ਹਾਂ 'ਚ ਆ ਮੁੱਲਾਂਪੁਰ। ਸਾਨੂੰ ਨਹੀਂ ਸੀ ਪਤਾ ਕਿ ਉਹਨਾਂ ਦੇ ਘਰ, ਸਰਦਾਰ ਮਹਿਮਾ ਸਿੰਘ ਦੇ ਘਰ ਮਾਤਾ ਆਪਣੇ ਵਿਦਿਆਵਤੀ ਜੀ, ਜੋ ਭਗਤ ਸਿੰਘ ਦੇ ਮਾਤਾ ਜੀ ਤੇ ਅਤੇ ਨਾਲ ਹੀ ਕਰਨੈਲ ਸਿੰਘ ਈਸੜ ਦੇ ਮਾਤਾ ਜੀ ਇੱਕੋ ਦੇ ਇਕੱਠੇ ਉਸ ਘਰ 'ਚ ਆਏ ਨੇ। ਇਹ ਰਹੇ ਘਰ ਨੂੰ ਸਿਜਦਾ ਕਰਨ ਨੂੰ ਮਨ ਕਰਦਾ ਹੈ। ਇਸ ਕਰਕੇ ਅਸੀਂ ਤਾਂ ਉਹਦਾ ਸਾਨੂੰ ਅਪੀਲ ਕਰਾਂਗੇ ਕਿ ਸਾਨੂੰ ਜ਼ਰੂਰ ਉਹ ਘਰ ਦੇ ਦਰਸ਼ਨ ਕਰਾਓ, ਅਸੀਂ ਉੱਥੇ ਜਾ ਕੇ ਸਿਜਦਾ ਕਰ ਸਕੀਏ। ਦੂਸਰੀ ਇਹ ਆ ਕਿ ਇਹ ਕਿਤਾਬ ਇੱਕ ਦਰਪਣ ਸਾਡੇ ਸਮਾਜ ਦਾ। ਬੜੀਆਂ ਲੜਾਈਆਂ ਇਹਨਾਂ ਨੂੰ ਲੜਨੀਆਂ ਪਈਆਂ ਨੇ। ਤੁਸੀਂ ਦੇਖਿਆ ਹੈ ਕਿ ਅੱਗੇ ਤਲਵਾਰਾਂ ਦੇ ਨਾਲ ਲੋਕ ਰਾਜ ਕਰ ਗਏ, ਤਲਵਾਰਾਂ ਦੇ ਨਾਲ ਰਾਜ ਕਰ ਗਏ, ਹੁਣ ਗੋਲੀ ਦੇ ਨਾਲ ਰਾਜ ਕਰ ਰਹੇ ਨੇ, ਜਿਹੜੇ ਜ਼ਿਆਦਾ ਬੋਲਦੇ ਨੇ ਉਹ ਰਾਜ ਕਰ ਰਹੇ ਨੇ। ਤੇ ਅੱਗੇ ਪਰ ਸਾਰੇ ਸਾਹਿਤਕਾਰੋ, ਮੈਂ ਅਪੀਲ ਕਰਦਾ ਤੁਹਾਨੂੰ ਵੀ ਕਿ ਤੁਸੀਂ ਵੀ ਤਿਆਰ ਰਹੋ, ਅੱਗੇ ਨੂੰ ਕਲਮਾਂ ਵਾਲਿਆਂ ਦਾ ਰਾਜ ਆਏਗਾ, ਅੱਗੇ ਨੂੰ ਕਲਮਾਂ ਵਾਲਿਆਂ ਦਾ ਰਾਜ ਆਏਗਾ ਤੇ ਤੁਸੀਂ ਵੀ ਹੁਸ਼ਿਆਰ ਹੋ ਜਾਓ। ਤੇ ਨਾਲ ਹੀ ਮੈਂ ਇਹ ਦੱਸਾਂ ਕਿ ਇਹ ਕਿਤਾਬ ਦਾ ਕਿੰਨਾ ਮਹੱਤਵ ਆ। ਮੈਂ ਤਾਂ ਸਕੂਲਾਂ 'ਚ ਬਹੁਤ ਪੜ੍ਹਾਇਆ, ਸਭ ਕੁਝ ਦੇਖਿਆ, ਕਿਤਾਬਾਂ ਵੀ ਬਹੁਤ ਪੜ੍ਹੀਆਂ ਨੇ, ਲਿਖੀਆਂ ਵੀ ਬਹੁਤ ਨੇ ਕਿਤਾਬਾਂ, ਪਰ ਮੈਂ ਰਿਕਮੈਂਡ ਕਰਦਾ ਕਿ ਜਿਹੜੀ ਕਿਤਾਬ ਆ ਇਹ ਸਾਡੇ ਬੱਚਿਆਂ ਤੱਕ ਜਾਵੇ, ਸਾਡੇ ਸਕੂਲੀ ਬੱਚਿਆਂ ਤੱਕ ਜਾਵੇ, ਸਕੂਲਾਂ ਦੀਆਂ ਲਾਇਬ੍ਰੇਰੀਆਂ ਵਿੱਚ ਜਾਵੇ, ਕਾਲਜਾਂ ਦੀਆਂ ਲਾਇਬ੍ਰੇਰੀਆਂ ਵਿੱਚ ਜਾਵੇ, ਲੋਕਾਂ ਨੂੰ ਪਤਾ ਲੱਗੇ, ਸਾਡੇ ਬੱਚਿਆਂ ਨੂੰ ਪਤਾ ਲੱਗੇ ਕਿ ਦੇਸ਼ ਐਵੇਂ ਨਹੀਂ ਆਜ਼ਾਦ ਹੋ ਗਿਆ। ਇਹ ਇਸ ਆਜ਼ਾਦੀ ਦੇ ਲਈ ਪਤਾ ਨਹੀਂ ਕਿੰਨਾਂ ਨੇ ਜੇਲ੍ਹਾਂ ਕੱਟੀਆਂ, ਕਿੱਦਾਂ ਕੱਟੀਆਂ, ਕਿੱਦਾਂ ਮਹਿਮਾ ਸਿੰਘ ਵਰਗਿਆਂ ਸ਼ਹੀਦਾਂ ਸਾਡੇ ਬਜ਼ੁਰਗਾਂ ਨੇ ਕੁਰਬਾਨੀਆਂ ਕੀਤੀਆਂ ਨੇ, ਉਹਦੇ ਪਰਿਵਾਰਾਂ ਨੇ ਕਿੱਦਾਂ ਸੰਕਟ ਕੱਟੇ ਨੇ, ਕਿੱਦਾਂ ਕੁਰਬਾਨੀਆਂ ਕੀਤੀਆਂ ਨੇ। ਇਸ ਕਰਕੇ ਇਹ ਬਹੁਤ ਜ਼ਰੂਰੀ ਹੈ ਕਿ ਇਹ ਜਿਹੜੀ ਕਿਤਾਬ ਆ ਸਕੂਲਾਂ ਦੀਆਂ ਲਾਇਬ੍ਰੇਰੀਆਂ ਤੱਕ ਜਾਵੇ, ਬੱਚਿਆਂ ਤੱਕ ਜਾਵੇ। ਦੂਸਰੀ ਗੱਲ ਇਹ ਹੈ ਕਿ ਮੇਰੇ ਲਈ ਇਸ ਕਿਤਾਬ ਦਾ ਬੜਾ ਮਹੱਤਵ ਆ। ਉਹ ਮਹੱਤਵ ਕੀ ਹੈ ਮੇਰੇ ਲਈ? ਮੇਰੀ ਇੱਕ ਕਿਤਾਬ ਆਈ ਸੀ "ਵਾਹ ਸਾਡੇ ਗਦਰੀ ਬਾਬੇ", ਕਾਫੀ ਵੱਡੀ ਕਿਤਾਬ ਸੀ "ਵਾਹ ਗਦਰੀ ਬਾਬੇ"। ਉਹ ਮੈਂ 25 26 ਤਕਰੀਬਨ ਗਦਰੀ ਬਾਬਿਆਂ ਦਾ ਵਰਣਨ ਕੀਤਾ ਤਾ।
ਲੇਕਿਨ ਮੈਂ ਇੱਕ ਗਦਰੀ ਬਾਬਾ ਦੀ, ਬਾਬਾ ਕਰਮ ਸਿੰਘ ਧੂਤ, ਉਹਦੇ ਬਾਰੇ ਮੈਂ ਬੜੀਆਂ ਕਿਤਾਬਾਂ ਪੜ੍ਹੀਆਂ ਕਿ ਮੈਨੂੰ ਉਹਨਾਂ ਦੇ ਬਾਰੇ ਜੀਵਨੀ ਮਿਲ ਜਾਵੇ, ਕਿਤੋਂ ਪਤਾ ਮਿਲ ਜਾਵੇ ਥੋੜ੍ਹਾ ਬਹੁਤਾ ਮੈਨੂੰ ਉਹਨਾਂ ਦੇ ਬਾਰੇ, ਉਹਨਾਂ ਦੀ ਲਾਈਫ ਬਾਰੇ ਕੋਈ ਪਤਾ ਲੱਗ ਜਾਵੇ, ਲੇਕਿਨ ਮੈਨੂੰ ਬਹੁਤਾ ਪਤਾ ਨਹੀਂ ਲੱਗ ਸਕਿਆ। ਤੇ ਉਹ ਉਹਨਾਂ ਦਾ ਜਿਹੜਾ ਲੇਖ ਸੀ ਕਰਮ ਸਿੰਘ ਧੂਤ ਦਾ, ਉਹ ਮੈਨੂੰ ਉਸ ਕਿਤਾਬ ਤੋਂ ਪੜ੍ਹਨਾ ਪਿਆ, ਮੈਨੂੰ ਮਿਹਨਤ ਕਰਨਾ ਪਿਆ। ਪਰ ਇਹ ਕਿਤਾਬ ਪੜ੍ਹ ਕੇ ਮੈਨੂੰ ਬੜੀ ਖੁਸ਼ੀ ਹੋਈ ਆ ਕਿ ਉਹ ਮੈਨੂੰ ਪਤਾ ਲੱਗਿਆ ਕਿ ਉਹ ਕਰਮ ਸਿੰਘ ਧੂਤ ਹੁਸ਼ਿਆਰਪੁਰ ਜ਼ਿਲ੍ਹੇ ਦੇ ਧੂਤ ਕਲਾਂ ਪਿੰਡ ਦੇ ਸੀ। ਇਸ ਕਿਤਾਬ ਨੇ ਮੈਨੂੰ ਜਾਣਕਾਰੀ ਦਿੱਤੀ। ਤੇ ਦੇਖੋ ਤੁਸੀਂ ਕਿੰਨਾ ਮਹੱਤਵ ਹੋ ਸਕਦਾ ਇਸ ਕਿਤਾਬ ਦਾ, ਜਿਹੜੀ ਕਿ ਸਾਹਿਤਕਾਰਾਂ ਨੂੰ ਅੱਗੇ ਜਾਣਕਾਰੀ ਦਿੰਦੀ ਹੋਵੇ। ਇਸ ਕਰਕੇ ਮੈਂ ਜਿੱਥੇ ਔਜਲਾ ਸਾਹਿਬ ਦਾ ਬਹੁਤ ਧੰਨਵਾਦ ਕਰਦਾ ਹਾਂ ਕਿ ਉਹਨੇ ਬੜਾ ਉੱਦਮ ਵਾਲਾ ਕੰਮ ਕੀਤਾ, ਬੜਾ ਵੱਡਾ ਉਪਰਾਲਾ ਕੀਤਾ ਹੈ, ਉੱਥੇ ਹੀ ਉਹਦੇ ਘਰਦਿਆਂ ਨੂੰ ਮੁਬਾਰਕ ਦੇਣਾ, ਸਾਰੇ ਪਰਿਵਾਰ ਨੂੰ ਮੁਬਾਰਕ ਦੇਣਾ ਕਿ ਕਿਸ ਤਰ੍ਹਾਂ ਉਹਨਾਂ ਨੇ ਉਹਨਾਂ ਦੀਆਂ ਪੁਰਾਣੀਆਂ ਫੋਟੋਆਂ, ਪੁਰਾਣੀਆਂ ਲਿਖਤਾਂ, ਪੁਰਾਣੀਆਂ ਚਿੱਠੀਆਂ ਸਾਂਭ ਸਾਂਭ ਰੱਖੀਆਂ, ਸਾਂਭ ਸਾਂਭ ਰੱਖੀਆਂ ਔਰ ਨਾਲ ਹੀ ਔਜਲਾ ਸਾਹਿਬ ਵੀ ਪਿੰਡ ਨੂੰ ਥਾਪੜਾ ਦਿੱਤਾ ਤੇ ਇਹ ਕਿਤਾਬ ਸਾਡੇ ਸਾਹਮਣੇ ਆ। ਤੇ ਨਾਲ ਹੀ ਮੈਂ ਇਹ ਵੀ ਅਪੀਲ ਕਰਾਂਗਾ ਕਿ ਜਿਹੜੇ ਸਾਡੇ ਸਾਹਿਤਕਾਰ ਲਿਖਣਾ ਚਾਹੁੰਦੇ ਨੇ, ਦੇਖੋ ਸਾਡੇ ਬਹੁਤ ਸਾਰੇ ਅਜਿਹੇ ਅਣਡੌਲੇ ਸਾਡੇ ਜਿਹੜਿਆਂ ਨੇ ਕਸ਼ਟ ਕੱਟੇ ਨੇ, ਜੇਲ੍ਹਾਂ ਕੱਟੀਆਂ ਨੇ, ਔਰ ਤੁਸੀਂ ਹੈਰਾਨ ਹੋਵੋਗੇ ਤੇ ਅੰਡੇਮਾਨ ਜੇਲ੍ਹ ਧੜਾ ਧੜ ਸਾਡੇ ਪੰਜਾਬੀਆਂ ਨੂੰ ਧੱਕੀ ਜਾਂਦੇ ਤੇ ਉਹ, ਔਰ ਅੰਡੇਮਾਨ ਜੇਲ੍ਹ ਇਹੀ ਸੀ ਜਿਹਨੂੰ ਕਹਿੰਦੇ ਨਰਕ ਕੁੰਡ ਕਹਿੰਦਾ, ਉਹਦਾ ਨਾਮ ਉਹਨਾਂ ਰੱਖਿਆ ਤਾ ਸਾਡੇ ਗਦਰੀ ਬਾਬਿਆਂ ਨੇ ਨਰਕ ਕੁੰਡ। ਜਿਹੜਾ ਬੰਦਾ ਉੱਥੇ ਜਾਊਗਾ ਉਹ ਵਾਪਸ ਨਹੀਂ ਆਊਗਾ। ਇਤਨੇ ਉੱਥੇ ਤਸੀਹੇ ਦਿੱਤੇ ਜਾਂਦੇ, ਇਤਨੇ ਉੱਥੇ ਆਪਣੇ ਉਹਨਾਂ ਨੂੰ ਕਸ਼ਟ ਦਿੱਤੇ ਜਾਂਦੇ ਸੀ। ਲੇਕਿਨ ਇਹਨਾਂ ਨੇ ਇਸ ਕਿਤਾਬ ਦੇ ਵਿੱਚ ਮਹਿਮਾ ਸਿੰਘ ਨੇ ਆਪ ਜ਼ਿਕਰ ਕੀਤਾ ਹੈ, ਸਾਧੂ ਸਿੰਘ ਗੁਰਦੇਵ ਵਰਗਿਆਂ ਦਾ ਵਰਣਨ ਕੀਤਾ ਹੈ, ਹੋਰ ਗਦਰੀ ਬਾਬੇ ਦਾ ਵਰਣਨ ਕੀਤਾ ਬਹੁਤ ਹੈ, ਜਿਹਨਾਂ ਬਾਰੇ ਸਾਨੂੰ ਬਹੁਤ ਖੋਜ ਕਰਨ ਦੀ ਲੋੜ ਆ, ਸਾਨੂੰ ਬਹੁਤ ਪੜ੍ਹਨ ਦੀ ਲੋੜ ਆ, ਸਾਨੂੰ ਬਹੁਤ ਲਿਖਣ ਦੀ ਲੋੜ ਆ। ਇਸ ਕਰਕੇ ਮੈਂ ਸਾਰੇ ਸਾਹਿਤਕਾਰਾਂ ਨੂੰ ਆਪਣੇ ਵੱਲੋਂ ਵੀ ਇਹ ਅਪੀਲ ਕਰਦਾ ਹਾਂ ਕਿ ਆਓ ਚੱਕੋ ਕਲਮਾਂ, ਆਓ ਕੋਈ ਲੱਭੀਏ ਆਪਣੇ ਅਜਿਹੇ ਯੋਧਿਆਂ ਨੂੰ, ਅਜਿਹੇ ਕੁਰਬਾਨੀ ਵਾਲੇ ਵੀਰਾਂ ਨੂੰ, ਜਿਨ੍ਹਾਂ ਨੇ ਸਾਡੇ ਲਈ ਕੁਰਬਾਨੀ ਕੀਤੀ ਹੈ, ਜਿਨ੍ਹਾਂ ਦੇ ਸਹਾਰੇ ਅੱਜ ਅਸੀਂ ਆਪਣੀ ਆਜ਼ਾਦੀ ਦਾ ਮਾਣ ਮਨਾ ਰਹੇ ਹਾਂ। ਬਹੁਤ ਬਹੁਤ ਧੰਨਵਾਦ ਜੀ, thank you.
ਸਾਡੇ ਦਰਮਿਆਨ ਸਰਦਾਰ ਕੁਲਵੰਤ ਸਿੰਘ ਖੋਖਰ ਜੀ, ਸ਼੍ਰੀ ਪ੍ਰਵੀਨ ਕੁਮਾਰ ਸੋਫਤ ਜੀ, ਸਰਦਾਰ ਭਾਗ ਸਿੰਘ ਮੁੱਲਾਂਪੁਰ ਜੀ, ਸਰਦਾਰ ਦੇਸਰਾਜ ਸਿੰਘ ਮੁੱਲਾਂਪੁਰ ਜੀ, ਜੋਨਪਾਲ ਸ਼ਾਇਰ ਸਾਡੇ ਸੈਕਟਰੀਏਟ ਦਾ ਮੁੰਡਾ ਬਹੁਤ ਬੀਬਾ ਲਿਖਦਾ। ਸੋ ਇਹ ਸਾਰੇ ਇੱਥੇ ਆਏ, ਇਹਨਾਂ ਦਾ ਅਸੀਂ ਤਹਿ ਦਿਲੋਂ ਸ਼ੁਕਰਗੁਜ਼ਾਰ ਕਰਦੇ ਹਾਂ।